ਉਹ ਬੈਠੀ ਕੀ ਕਰੀ ਜਾਨੀ ਏ? ਜਾ ਕੇ ਭਾਂਡੇ ਮਾਂਜ ਲੈ, ਰਸੋਈ 'ਚ ਢੇਰ ਲੱਗਾ ਪਿਆ ਭਾਂਡਿਆਂ ਦਾ।
ਮੈਂ ਨਹੀਂ ਧੋਣੇ ਮੰਮੀ, ਮੇਰਾ ਤਾਂ ਆਪ ਦਾ ਸਿਰ ਦੁਖੀ ਜਾਂਦਾ ਆ। ਆ ਜਿਹੜੀ ਨਾਲੇ ਨਵੀਂ ਵਿਆਹ ਕੇ ਲਿਆਏ ਹੋ, ਇਹਦਾ ਅਚਾਰ ਪਵਾਉਣਾ ਆ ਤੁਸੀਂ?
ਕੀ ਰੌਲਾ ਪਾਇਆ ਤੁਸੀਂ ਦੋਨਾਂ ਨੇ?
ਨਾ ਮੰਮੀ, ਦੇਖ ਲੈ ਇਹਨੂੰ, ਇਹਨੂੰ ਆਏ ਨੂੰ ਹਜੇ 2 ਦਿਨ ਨਹੀਂ ਹੋਏ ਤੇ ਮੇਰੇ ਨਾਲ ਤੇਰੀਆਂ ਚੁਗਲੀਆਂ ਕਰਦੀ ਫਿਰਦੀ ਆ।
ਕੀ ਕਰਦੀ ਏ ਚੁਗਲੀਆਂ ਤੂੰ?
ਮੰਮਾ ਜੀ।
ਹੈਂ?
ਮੰਮੀ ਜੀ।
ਨਹੁੰ ਧੀ ਘਰੇ ਚੰਗੀ ਲੱਗਦੀ ਆ, ਬਾਹਰ ਨਹੀਂ। ਚੱਲ ਅੰਦਰ। ਤੂੰ ਨਹੀਂ ਆਏ ਮੰਨਣਾ, ਚੱਲ ਅੰਦਰ, ਤੈਨੂੰ ਫੇਰ ਦੱਸਦਾ।
ਸੁਧਰ ਜਾਓ, ਸੁਧਰ ਜਾਓ ਡੈਡੀ ਜੀ, ਇਹ ਨਾ ਹੋਵੇ ਕੱਲ੍ਹ ਨੂੰ ਪਾਪ ਦਾ ਘੜਾ ਭਰ ਜੇ, ਤੁਹਾਡੇ ਸਿਰ ਤੇ ਫੁੱਟ ਜੇ।
ਭਾਜੀ, ਅਸੀਂ ਨਾ ਜ਼ਿਆਦਾ ਕੁਛ ਨਹੀਂ ਮੰਗਦੇ। ਤੁਸੀਂ ਇੱਕ ਬਰਾਤ ਦੀ ਸੇਵਾ ਕਰ ਦਿਓ, ਇੱਕ 10 ਤੋਲੇ ਸੋਨਾ ਤੇ 10 ਲੱਖ ਕੈਸ਼।
ਨਾ ਆਂਟੀ ਜੀ, ਤੁਹਾਨੂੰ ਬੋਲਣ ਦੀ ਜਰਾ ਅਕਲ ਨਹੀਂ। ਤੁਸੀਂ ਕਿੱਦਾਂ ਮੇਰੇ ਮੰਮੀ ਪਾਪਾ ਨਾਲ ਗੱਲ ਕਰ ਸਕਦੇ ਹੋ? ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੁਸੀਂ ਇੰਨੇ ਲਾਲਚੀ ਹੋ, ਮੈਂ ਤਾਂ ਤੁਹਾਨੂੰ ਵਿੱਚ ਪਾਣਾ ਹੀ ਨਹੀਂ ਸੀ। ਮੈਨੂੰ ਤਾਂ ਗੈਰੀ ਨੇ ਦੱਸਿਆ ਹੀ ਨਹੀਂ ਕਿ ਤੁਸੀਂ ਦਹੇਜ ਦੇ ਇੰਨੇ ਲਾਲਚੀ ਹੋ। ਮੈਂ ਤਾਂ ਹੈਰਾਨ ਆ, ਕੋਈ ਐਦਾਂ ਦੇ ਵੀ ਦੁਨੀਆ ਤੇ ਬੰਦੇ ਹੁੰਦੇ ਨੇ।
ਮੰਮੀ, ਇਹ ਕਿੱਦਾਂ ਬੋਲਦੀ ਆ? ਇਹਨੂੰ ਬੋਲਣ ਦੀ ਜਰਾ ਤਮੀਜ਼ ਨਹੀਂ ਹੈਗੀ।
ਮੰਮੀ, ਚਲੋ ਇੱਥੋਂ ਚੱਲੀਏ, ਇਹਨੂੰ ਤਾਂ ਬੋਲਣ ਦੀ ਅਕਲ ਹੀ ਹੈ ਨਹੀਂ।
ਇਹ ਕੌਣ ਹੈ?
ਮੰਮੀ, ਓ ਮੰਮੀ, ਮੰਮੀ।
ਤੂੰ ਹੈ ਕੌਣ? ਬੁਲਾ ਆਪਣੀ ਮਾਂ ਨੂੰ। ਫਰਿੱਜ ਦੀ ਚਾਬੀ ਦੱਸ ਕਿੱਥੇ ਆ? ਫਰਿੱਜ ਦੀ ਚਾਬੀ ਦੱਸ ਕਿੱਥੇ ਆ?